ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਦੋਸਤੋ, ਅੱਜ ਮੈਂ ਤੁਹਾਡੇ ਨਾਲ ਗੱਲਬਾਤ ਕਰਾਂਗਾ ਕਿ ਇੱਕ ਜੱਟ ਜ਼ਿਮੀਂਦਾਰ ਆਪਣੀ ਜ਼ਮੀਨ ਦੇ ਵਿੱਚ ਖੁਦ ਹੀ ਕਲੋਨੀ ਕਿਵੇਂ ਕੱਟ ਸਕਦਾਗਾ ਤੇ ਆਮ ਖਾਸ ਤੁਹਾਡੇ ਕੋਲੋਂ ਜ਼ਮੀਨ ਲੈ ਕੇ ਇੱਕ ਬਿਲਡਰ ਜਾਂ ਕੋਈ ਬਿਜ਼ਨਸਮੈਨ ਹੈ ਜਿਹੜਾ, ਉਹ ਤੁਹਾਡੀ ਜ਼ਮੀਨ ਦੇ ਵਿੱਚ ਕਟਿੰਗ ਕਰਕੇ ਜ਼ਮੀਨ ਵੇਚ ਦਿੰਦਾ ਹੈ ਔਰ ਕਈ ਗੁਣਾ ਪੈਸੇ ਬਣਾ ਲੈਂਦਾਗਾ। ਪਰ ਤੁਸੀਂ ਖੁਦ ਆਪਣੀ ਜ਼ਮੀਨ ਦੇ ਆਪ ਮਾਲਕ ਹੋ, ਤੁਸੀਂ ਕਿਉਂ ਨਹੀਂ ਕਰ ਸਕਦੇ? ਜੇ ਫਿਰ ਕਰ ਸਕਦੇ ਹੋ ਤਾਂ ਕਿਸ ਤਰੀਕੇ ਦੇ ਨਾਲ ਕਰ ਸਕਦੇ ਹੋ? ਆਓ ਵੀਡੀਓ ਕਰਦੇ ਹਾਂ ਸਟਾਰਟ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਦੋਸਤੋ, ਸਵਾਲ ਬਹੁਤ ਵੱਡਾ ਹੈਗਾ ਕਿ ਮੇਰੀ ਜ਼ਮੀਨ, ਸਪੋਜ਼ ਕਰ ਲਓ ਮੇਰੀ ਜ਼ਮੀਨ ਮਲੇਰਕੋਟਲੇ ਦੇ ਲਾਗੇ ਆ ਗਈ ਤੇ ਮੈਂ ਉਸ ਜ਼ਮੀਨ ਦੇ ਵਿੱਚ ਆਪ ਕਲੋਨੀ ਕੱਟਣ ਦੀ ਬਜਾਏ ਕਿਸੇ ਬਿਲਡਰ ਨੂੰ ਜ਼ਮੀਨ ਕਿਉਂ ਦਿੰਨਾਗਾ, ਜਦੋਂ ਕਿ ਮੈਨੂੰ ਪਤਾ ਜੇ ਮੇਰੀ ਜ਼ਮੀਨ ਦਾ ਰੇਟ ਸ਼ਹਿਰ ਦੇ ਨੇੜੇ ਹੋਣ ਕਰਕੇ ਕਰੋੜ ਦੋ ਕਰੋੜ ਰੁਪਏ ਏਕੜ ਦਾ ਰੇਟ ਹੈ ਤੇ ਮੈਂ ਉਹ ਇੰਨੇ ਕੁ ਪੈਸੇ ਲੈ ਕੇ ਖੁਸ਼ ਹੋ ਜਾਂਦਾਗਾ ਕਿ ਮੈਨੂੰ ਤਾਂ ਯਾਰ ਕਰੋੜਾਂ ਦੇ ਵਿੱਚ ਏਕੜ ਦਾ ਮਤਲਬ ਜਿਹੜਾ ਮੁੱਲ ਮਿਲ ਗਿਆ। ਪਰ ਉਸੇ ਜ਼ਮੀਨ ਦੇ ਉੱਪਰ ਉਹ ਲਖੀਰਾਂ ਮਾਰ ਕੇ ਜਿਹੜਾ ਬਿਲਡਰ ਹੈ ਉਹ ਕਈ ਗੁਣਾ ਪੈਸੇ ਬਣਾ ਲੈਂਦਾਗਾ। ਫਿਰ ਤੁਸੀਂ ਖੁਦ, ਮੈਂ ਆਪ ਖੁਦ ਕਿਉਂ ਨਹੀਂ ਜ਼ਮੀਨ ਦੇ ਵਿੱਚ ਉਹਦੇ ਵਿੱਚ ਪੈਸੇ ਬਣਾ ਸਕਦਾ? ਇਹਦੇ ਕਾਰਨ ਕੀ ਨੇ? ਅਸਲ ਦੇ ਵਿੱਚ ਕਿਉਂ ਇਹ ਕੰਮ ਆਪ ਬੰਦਾ ਨਹੀਂ ਕਰ ਸਕਦਾ? ਸਭ ਤੋਂ ਪਹਿਲਾਂ ਤਾਂ ਦੋਸਤੋ ਮੈਂ ਤੁਹਾਨੂੰ ਇਹ ਗੱਲ ਸਮਝਾਉਣ ਦੀ ਕੋਸ਼ਿਸ਼ ਕਰਦਾਗਾ ਕਿ ਆਪ ਆਪਾਂ ਕਿਉਂ ਕੰਮ ਨਹੀਂ ਕਰ ਸਕਦੇ ਜਾਂ ਬਿਲਡਰ ਜਾਂ ਜਿਹੜੇ ਕੰਮ ਕਰਨ ਵਾਲੇ ਕਲੋਨਰਾਈਜ਼ ਨੇ ਉਹੀ ਇਹ ਕੰਮ ਕਿਉਂ ਕਰਦੇ ਨੇ। ਉਹਦਾ ਸਭ ਤੋਂ ਵੱਡਾ ਇੱਕ ਕਾਰਨ ਤਾਂ ਦੋਸਤੋ ਇਹੀ ਹੋ ਜਾਂਦਾਗਾ ਕਿ ਕਈ ਵਾਰੀ ਸਾਡੀ ਆਪਦੀ ਜ਼ਮੀਨ ਹੈ ਜਿਹੜੀ ਓਨੀ ਨਹੀਂ ਹੁੰਦੀ, ਉਹ ਕਈ ਜਾਣਿਆਂ ਦੀ ਜ਼ਮੀਨ ਇਕੱਠੀ ਕਰਕੇ ਕਲੋਨੀ ਕੱਟਦਾ, ਜਿਸ ਕਾਰਨ ਕਰਕੇ ਇਹ ਕਾਰਨ ਬਣ ਜਾਂਦਾ ਕਿ ਅਸੀਂ ਆਪਦੀ ਜ਼ਮੀਨ ਦੇ ਵਿੱਚ ਕਲੋਨੀ ਓਨੀ ਕੁ ਚ ਕੱਟ ਨਹੀਂ ਸਕਦੇ, ਦੂਜੇ ਦੀ ਅਸੀਂ ਖਰੀਦ ਨਹੀਂ ਸਕਦੇ। ਲੇਕਿਨ ਜੇ ਮੇਰੀ ਜ਼ਮੀਨ ਹੀ ਇੰਨੀ ਕੁ ਹੈਗੀ ਆ ਕਿ ਦਸ ਕਿੱਲੇ ਜ਼ਮੀਨ ਮੇਰੀ ਹੈਗੀ ਆ ਤੇ ਮੈਂ ਉਹਦੇ 'ਚ ਕਲੋਨੀ ਕੱਟਣ ਦਾ ਮਤਲਬ ਮੈਨੂੰ ਕੋਈ ਰੋਕ ਟੋਕ ਨਹੀਂ ਹੈਗੀ, ਫਿਰ ਵੀ ਮੈਂ ਕਿਉਂ ਨਹੀਂ ਕਲੋਨੀ ਕੱਟਦਾ? ਕਿਉਂਕਿ ਦੋਸਤੋ ਸਵਾਲ ਤਾਂ ਤੁਹਾਨੂੰ ਪਤਾ ਹੀ ਆ ਕਿ ਨਕਸ਼ਾ ਬਣਾਉਣਾ, ਨਕਸ਼ਾ ਨਕਸ਼ੇ ਵਾਲੇ ਨੇ ਬਣਾਉਣਾ ਤੇ ਨਕਸ਼ਾ ਤੁਸੀਂ ਕੋਈ ਖੁਦ ਨਹੀਂ ਬਣਾਉਣਾ ਹੈਗਾ। ਨਾ ਨਕਸ਼ਾ ਬਣਾਉਣ ਦਾ ਜੇ ਆਪਾਂ ਕਹੀਏ ਵੀ ਆਪਾਂ ਨੇ ਕੋਈ ਉਹ ਕਰਨਾ ਆਈਡੀਆ, ਤੁਸੀਂ ਮੋਟਾ ਮੋਟਾ ਦੇ ਦੇਣਾ ਹੁੰਦਾ ਵੀ ਭਾਈ ਇੱਦਾਂ ਇੱਦਾਂ ਮੈਂ ਕਲੋਨੀ ਬਣਾਉਣੀ ਆ, ਇਹਦਾ ਸਾਨੂੰ ਨਕਸ਼ਾ ਬਣਾ ਕੇ ਦੇ ਦਿਓ ਤੇ ਨਕਸ਼ਾ ਬਣਾ ਕੇ ਆਪਾਂ ਉਹ ਪਲਾਟ ਕੱਟ ਸਕਦੇ ਆ। ਪਰ ਦੋਸਤੋ ਉਹਦਾ ਕਾਰਨ ਕੀ ਹੈਗਾ? ਕਾਰਨ ਜਿਹੜਾ ਸਭ ਤੋਂ ਵੱਡਾ ਉਹ ਇਹ ਹੈਗਾ ਕਿ ਜਿਹੜੀ ਕਲੋਨੀ ਜ਼ਮੀਨ ਦੇ ਵਿੱਚ ਕੱਟੀ ਜਾਂਦੀ ਹੈ ਉਹਦੇ ਵਿੱਚ ਇੰਨੀਆਂ ਕੁ ਮਨਜ਼ੂਰੀਆਂ ਲੈਣੀਆਂ ਹੁੰਦੀਆਂ ਨੇਗੀਆਂ ਕਿ ਆਮ ਬੰਦਾ ਉਹ ਮਨਜ਼ੂਰੀਆਂ ਲੈ ਹੀ ਨਹੀਂ ਸਕਦਾ। ਲਾਇਸੈਂਸ ਬਣਾਉਣੇ ਪੈਂਦੇ ਨੇ ਸੌ ਤਰ੍ਹਾਂ ਦੇ, ਮੰਨ ਲਓ ਸੀਵਰੇਜ ਪਾਉਣਾ, ਲਾਈਟਾਂ ਲਾਉਣੀਆਂ ਨੇ, ਔਰ ਕੱਲਾ ਜ਼ਮੀਨ ਹੋਣਾ ਹੀ ਜਿਹੜਾ ਵਾਧੂ ਨਹੀਂ ਹੁੰਦਾ, ਕਾਫੀ ਨਹੀਂ ਹੁੰਦਾ। ਉਹਦੇ 'ਚ ਖਰਚਾ ਜਿਹੜਾ ਜ਼ਮੀਨ ਜਿੰਨਾ ਖਰਚਾ ਉੱਪਰ ਆ ਜਾਂਦਾ ਗਾ, ਕਿਉਂਕਿ ਜਿਹੜਾ ਮੈਂ ਜਿਵੇਂ ਤੁਹਾਨੂੰ ਦੱਸਦਾ ਸੀਵਰੇਜ ਪਾਉਣੇ ਹੈ ਜੀ, ਭਰਤ ਪਾਉਣਾ ਔਰ ਲਾਈਟਾਂ ਲਾਉਣੀਆਂ, ਬੜਾ ਕੁਝ ਹੁੰਦਾ ਹੈਗਾ, ਪਾਰਕ ਬਣਾਉਣੇ, ਇਹ ਸਾਰਾ ਕੁਝ। ਪਰ ਇਹਦੇ ਬਾਵਜੂਦ ਵੀ ਦੋਸਤੋ ਅਸੀਂ ਫਿਰ ਵੀ ਕਲੋਨੀ ਕੱਟ ਸਕਦੇ ਹਾਂ। ਮੈਂ ਤੁਹਾਨੂੰ ਇਹ ਤਾਂ ਇਹ ਮੈਂ ਡਰਾ ਨਹੀਂ ਰਿਹਾ, ਕਿਤੇ ਤੁਸੀਂ ਇਹ ਸਮਝੋ ਵੀ ਖੁਦ ਹੀ ਕਹਿ ਕੇ ਤੇ ਖੁਦ ਹੀ ਤੂੰ ਸਾਨੂੰ ਡਰਾਉਣ ਲੱਗ ਗਿਆ। ਨਹੀਂ ਦੋਸਤੋ, ਮੈਂ ਤੁਹਾਨੂੰ ਡਰਾ ਨਹੀਂ ਰਿਹਾ, ਮੈਂ ਤੁਹਾਨੂੰ ਮੇਨ ਅਸਲ ਦੇ ਵਿੱਚ ਜਿਹੜੀ ਗੱਲ ਆ ਉਹ ਮੈਂ ਦੱਸਣੀ ਚਾਹੂੰਗਾ ਕਿ ਆਪਾਂ ਕੱਟ ਕਿਵੇਂ ਸਕਦੇ ਹਾਂ ਕਲੋਨੀ, ਕਿਉਂਕਿ ਇਹ ਤਾਂ ਮਤਲਬ ਜ਼ਿਆਦਾਤਰ ਲੋਕਾਂ ਨੂੰ ਖੈਰ ਪਤਾ ਹੋਵੇਗਾ ਹੀ ਕਿ ਯਾਰ ਅਸੀਂ ਨਹੀਂ ਕਰ ਸਕਦੇ, ਸਾਡੇ ਕੋਲ ਇੰਨੇ ਪੈਸੇ ਹੀ ਨਹੀਂ ਹੁੰਦੇ ਕਿ ਅਸੀਂ ਮਤਲਬ ਸਾਰੇ ਕੰਮ ਕਰ ਸਕੀਏ, ਨਾ ਸਾਨੂੰ ਉਹਦੀ ਜਾਣਕਾਰੀ ਹੁੰਦੀ ਹੈ। ਸਹੀ ਗੱਲ ਹੈਗੀ, ਪਰ ਇਹ ਤੋਂ ਵੀ ਡਰਨ ਦੀ ਲੋੜ ਨਹੀਂ ਹੈਗੀ। ਇਹਦੇ ਬਾਵਜੂਦ ਵੀ ਤੁਸੀਂ ਕਲੋਨੀ ਕੱਟ ਸਕਦੇ ਹੋ। ਇਹਦੇ ਲਈ ਤੁਹਾਨੂੰ ਇੱਕ ਤਾਂ ਦੇਖੋ ਹਰ ਇੱਕ ਕੰਮ ਦੇ ਵਿੱਚ ਜਿਹੜਾ ਹੈਗਾ ਦੋਸਤੋ ਤੁਹਾਨੂੰ ਰਿਸਕ ਤਾਂ ਲੈਣਾ ਹੀ ਪੈਂਦਾ ਗਾ। ਜਿਹੜਾ ਸੇਫ ਜ਼ੋਨ ਦੇ ਵਿੱਚ ਰਹਿ ਕੇ ਜ਼ਿੰਦਗੀ ਦੇ ਵਿੱਚ ਵਿਚਰਨਾ, ਤੁਸੀਂ ਕਿਤੇ ਵੀ ਕਿਸੇ ਕੰਮ ਦੇ ਵਿੱਚ ਵੀ ਕਾਮਯਾਬ ਨਹੀਂ ਹੋ ਸਕਦੇ ਜੇ ਤੁਸੀਂ ਸੌ ਪਰਸੈਂਟ ਆਪਦੇ ਆਪ ਨੂੰ ਸੇਫ ਰਹਿ ਕੇ ਚੱਲਣਾ ਚਾਹੁੰਦੇ ਹੋ। ਤੁਸੀਂ ਚਾਹੁੰਦੇ ਹੋ ਕਿ ਮੈਂ ਸੇਫ ਰਹਾਂ, ਕਦੇ ਵੀ ਜਿਹੜੇ ਲੋਕਾਂ ਨੇ ਇਤਿਹਾਸ ਸਿਰਜਿਆਗਾ ਉਹ ਸੇਫ ਜ਼ੋਨ ਦੇ ਵਿੱਚ ਨਹੀਂ ਰਹੇਗੇ। ਉਹਨਾਂ ਨੇ ਹਮੇਸ਼ਾ ਰਿਸਕ ਲਏ ਨੇ, ਵੱਡੇ ਰਿਸਕ ਲਏ ਨੇ, ਜ਼ਿੰਦਗੀ ਤੱਕ ਦੇ ਰਿਸਕ ਲਏ ਨੇ, ਤਾਂ ਉਹਨਾਂ ਨੇ ਇਤਿਹਾਸ ਬਣਾਇਆਗਾ। ਲੇਕਿਨ ਇਹ ਵੀ ਇੱਕ ਵੱਡਾ ਕਦਮ ਹੁੰਦਾਗਾ ਕਿ ਤੁਸੀਂ ਇਸ ਤਰ੍ਹਾਂ ਆਪਣੇ ਆਪ ਨੂੰ ਤਿਆਰ ਕਰਨਾ। ਹੁਣ ਕਲੋਨੀ ਕੱਟ ਕਿਵੇਂ ਸਕਦੇ ਆ ਦੋਸਤੋ, ਮੈਂ ਤੁਹਾਨੂੰ ਸਮਝਾਉਣਾ। ਅਗਰ ਮੈਂ ਗੱਲ ਕਰਦਾ ਕਿ ਮੇਰੀ ਜ਼ਮੀਨ ਸਪੋਜ਼ ਕਰ ਲਓ ਉੱਥੇ ਹੈਗੀ ਆ, ਮੇਰੇ ਕੋਲ ਹੋਰ ਪੈਸੇ ਨਹੀਂ ਹੈਗੇ ਕਿ ਮੈਂ ਇਹ ਚੀਜ਼ਾਂ ਕਰ ਸਕਾਂ, ਨਕਸ਼ੇ ਪਾਸ ਕਰਾਵਾਂ, ਦਫ਼ਤਰਾਂ 'ਚ ਭੱਜਾਂ, ਜਾਂ ਮਤਲਬ ਇਹ ਖਰਚੇ ਜਿਹੜੇ ਮੈਂ ਤੁਹਾਨੂੰ ਮੋਟੇ-ਮੋਟੇ ਗਿਣਾਏ ਨੇ ਇਹ ਮੈਂ ਕਰ ਸਕਾਂ। ਲੇਕਿਨ ਇਹਦੇ ਬਾਵਜੂਦ ਫਿਰ ਮੈਂ ਕੀ ਕਰਾਂਗਾ ਕਿ ਜਿਹਦੇ ਨਾਲ ਮੈਂ ਕਲੋਨੀ ਆਪਣੀ ਜ਼ਮੀਨ ਦੇ ਵਿੱਚ ਕੱਟ ਲਵਾਂ? ਉਹ ਦੋਸਤੋ ਇਹ ਹੈਗਾ ਕਿ ਇੱਕ ਤਾਂ ਕਾਰਨ ਮੋਟਾ ਜਿਹਾ ਸੌਖਾ ਹੀ ਹੈ ਜਿਹੜਾ ਸੇਫ ਜ਼ੋਨ ਵਾਲਾ ਕਿ ਆਪਣੀ ਜ਼ਮੀਨ ਵੇਚ ਦਿਓ, ਮਤਲਬ ਇਹ ਤਾਂ ਮੋਟੀ ਗੱਲ ਹੋ ਗਈ। ਲੇਕਿਨ ਜੇ ਮੈਂ ਜ਼ਮੀਨ ਆਪਦੀ ਦੇ ਵਿੱਚ ਕੱਟਣੀ ਚਾਹੁੰਦਾ ਕਲੋਨੀ, ਤਾਂ ਦੋਸਤੋ ਮੈਨੂੰ ਇਹਦੇ 'ਚ ਕੀ ਕਰਨਾ ਪਊਗਾ? ਇੱਕ ਉਹਦੇ ਲਈ ਦੋਸਤੋ ਮੈਨੂੰ ਕੀ ਕਰਨਾ ਪੈਂਦਾ ਹੈਗਾ, ਜੁਆਇੰਟ ਵੈਂਚਰ ਕਰਨਾ ਪੈਂਦਾ। ਜੇ ਵੀ ਉਹਨੂੰ ਅਸੀਂ ਕਹਿੰਦੇ ਆਂਗੇ ਕਿ ਅਸੀਂ ਕਿਸੇ ਵੀ ਕਲੋਨਰਾਈਜ਼ ਦੇ ਨਾਲ ਜੁਆਇੰਟ ਵੈਂਚਰ ਜੇ ਵੀ ਕਰਕੇ ਅਸੀਂ ਕਲੋਨੀ ਕੱਟ ਸਕਦੇ ਹਾਂ। ਉਹਦਾ ਮਤਲਬ ਕੀ ਹੁੰਦਾ ਦੋਸਤੋ? ਕੀ ਹੈ ਇਹ ਚੀਜ਼ ਜਿਹੜੀ ਜੁਆਇੰਟ ਵੈਂਚਰ ਆ? ਮੈਂ ਤੁਹਾਨੂੰ ਜੇ ਵੀ ਸਮਝਾਉਣ ਦੀ ਕੋਸ਼ਿਸ਼ ਕਰਦਾ ਇਹ ਕੀ ਹੁੰਦਾਗਾ। ਜੇ ਵੀ ਜੁਆਇੰਟ ਵੈਂਚਰ ਦਾ ਮਤਲਬ ਹੁੰਦਾ ਦੋਸਤੋ, ਜ਼ਮੀਨ ਤੁਹਾਡੀ ਹੋ ਗਈ ਤੇ ਉਹਦੇ 'ਚ ਜਿਹੜਾ ਪੈਸਾ ਖਰਚ ਕਰਨਾ, ਲਾ ਮਨਜ਼ੂਰੀਆਂ, ਲਾ ਸੀਵਰੇਜ ਪਾਉਣਾ, ਸਾਰਾ ਕੁਝ ਜਿਹੜਾ ਖਰਚਾ ਹੈਗਾ ਉਹ ਕਲੋਨਰਾਈਜ਼ ਕਰਦਾ ਹੈਗਾ। ਸਾਡਾ ਸਿਰਫ ਔਰ ਸਿਰਫ ਕੰਮ ਕੀ ਆ ਕਿ ਸਾਡੀ ਜ਼ਮੀਨ ਹੈ, ਉਹਨੇ ਟੋਟਲ ਖਰਚਾ ਕਰਨਾ ਹੈਗਾ। ਉਹਦੀ ਰੇਸ਼ੋ ਬਣਾ ਲਈ ਜਾਂਦੀ ਹੈ ਕਿ ਜ਼ਮੀਨ ਦੀ ਕੀਮਤ ਇੰਨੀ ਹੈ ਔਰ ਉੱਪਰ ਖਰਚਾ ਇੰਨਾ ਆਉਣਾ, ਉਹਦੇ ਮੁਤਾਬਕ ਇਹ ਜੇ ਵੀ ਕਰ ਲਿਆ ਜਾਂਦਾ। ਜਿਹੜੀਆਂ ਸਰਕਾਰਾਂ ਕਲੋਨੀਆਂ ਕੱਟਦੀਆਂ ਨੇ, ਜਿਹੜੀਆਂ ਹੁਣ ਸਰਕਾਰ ਜਿਵੇਂ ਪੰਜਾਬ ਦੇ ਵਿੱਚ ਨਹੀਂ ਰੌਲਾ ਪਿਆ ਕਿ ਜ਼ਮੀਨ ਐਕਵਾਇਰ ਕਰਨ ਦੀ ਖਾਤਰ ਉਹ ਪੈਸੇ ਨਹੀਂ ਦੇਣਗੇ, ਬਾਰਾਂ ਸੌ ਗਜ਼ ਸਾਨੂੰ ਜਗ੍ਹਾ ਦੇਣਗੇ। ਮੋਹਾਲੀ ਦੇ ਨੇੜੇ ਵੀ ਜਿਹੜੀਆਂ ਮੈਂ ਤੁਹਾਨੂੰ ਰੋਜ਼ ਗੱਲਾਂ ਸੁਣਾਉਣਾ ਹੁੰਦਾ ਕਿ ਉੱਥੇ ਤੋਂ ਅੜਤਾਲੀ ਸੌ ਚਾਲੀ ਗਜ਼ ਏਕੜ ਸਰਕਾਰ ਲੈ ਲੈਂਦੀ ਆ ਤੇ ਤੁਹਾਨੂੰ ਬਾਰਾਂ ਸੌ ਗਜ਼ ਜਿਹੜੀ ਵਾਪਸ ਤੁਹਾਨੂੰ ਦੇ ਦਿੰਦੇ ਨੇ। ਇਹਨੂੰ ਵੀ ਜੁਆਇੰਟ ਵੈਂਚਰ ਹੀ ਕਹਿੰਦੇ ਨੇ ਕਿ ਤੁਹਾਡੀ ਜ਼ਮੀਨ ਹੈ, ਖਰਚਾ ਉਹ ਤੇ ਸਰਕਾਰ ਨੇ ਕਰਨਾ ਹੈ, ਖਰਚਾ ਸਾਰਾ ਸਰਕਾਰ ਦਾ, ਉਹਦੇ ਚ ਸੜਕਾਂ ਪਾਉਣੀਆਂ, ਸੀਵਰੇਜ ਪਾਉਣੇ, A to Z ਕੰਮ ਕਰਨੇ ਨੇ ਜਿਹੜੇ ਉਹ ਸਰਕਾਰ ਨੇ ਕਰਨੇ ਨੇ। ਸਾਨੂੰ ਡਿਵੈਲਪ ਹੋਈ ਹੋਈ ਜ਼ਮੀਨ ਦੇ ਵਿੱਚੋਂ ਜਿਹੜੇ ਪਲਾਟ ਮਤਲਬ ਮਿਲ, ਜਿੰਨਾ ਹਿੱਸਾ ਮਿਲ ਜਾਂਦਾ, ਪਲਾਟਾਂ ਨੂੰ ਵੀ ਛੱਡੋ, ਜਿਹੜਾ ਹਿੱਸਾ ਮਿਲ ਜਾਂਦਾ ਉਹ ਸਾਡੀ ਜ਼ਮੀਨ ਦੀ ਕੀਮਤ ਨਾਲੋਂ ਕਈ ਗੁਣਾ ਵੱਧ ਹੋ ਜਾਂਦਾ। ਜਿਵੇਂ ਹੁਣ ਚਲੋ ਮੈਂ ਤੁਹਾਨੂੰ ਉਦਾਹਰਨ ਜ਼ਮੀਨ ਦੀ ਇਸੇ ਦੀ ਦੇ ਲੈਣਾ। ਹੁਣ ਮੰਨ ਲਓ ਜਿਹੜੀ ਮੋਹਾਲੀ ਐਰੋਟ੍ਰੋਪੋਲਿਸ ਕੱਟਿਆ, ਉੱਥੇ ਸ਼ੁਰੂਆਤ ਦੇ ਵਿੱਚ ਅਸੀਂ ਅੱਸੀ ਇਕਿਆਸੀ ਲੱਖ ਨੂੰ ਏਕੜ ਲਏ। ਹੁਣ ਆਮ ਜ਼ਮੀਨ ਦਾ ਰੇਟ ਤਾਂ ਅੱਸੀ ਇਕਿਆਸੀ ਲੱਖ ਏਕੜ ਦਾ ਹੀ ਸੀਗਾ, ਲੇਕਿਨ ਹੁਣ ਜਦੋਂ ਉਹ ਜੇ ਵੀ ਹੋ ਕੇ, ਯਾਨੀ ਕਿ ਜ਼ਮੀਨ ਸਰਕਾਰ ਨੇ ਉਹਦੇ ਨਾਲ ਐਕਵਾਇਰ ਕਰਕੇ ਉਹਨਾਂ ਨੇ ਇੱਕ ਨਕਸ਼ਾ ਬਣਾ ਕੇ ਪਲਾਨ ਬਣਾਇਆ ਤੇ ਪਲਾਨ ਬਣਾ ਕੇ ਉਹਦੇ ਚ ਹੁਣ ਤੁਹਾਨੂੰ ਜਿਹੜੇ ਬਾਰਾਂ ਸੌ ਗਜ਼ ਦੇ ਉਹਨੇ ਪਲਾਟ ਦੇਣੇ ਨੇ ਇੱਕ ਏਕੜ ਦੇ, ਇੱਕ ਏਕੜ ਦੇ ਜਿਹੜੇ ਤੁਹਾਨੂੰ ਪਲਾਟ ਦੇਣੇ ਨੇ, ਉਹਨਾਂ ਦੀ ਕੀਮਤ ਵੀਹ ਵੀਹ ਕਰੋੜ ਰੁਪਈਆ। ਹੁਣ ਸੋਚ ਕੇ ਦੇਖੋ ਕਿ ਜੇ ਤੁਸੀਂ ਪੂਰਾ ਏਕੜ ਦਾ ਏਕੜ ਵੇਚਦੇ, ਜਾਂ ਤੁਸੀਂ ਆਪਣੇ ਆਪ ਤਾਂ ਕਰ ਹੀ ਨਹੀਂ ਸਕਦੇ, ਜਿਵੇਂ ਤੁਹਾਨੂੰ ਮੈਂ ਦੱਸਿਆ ਖਰਚਾ ਨਹੀਂ ਕਰ ਸਕਦੇ, ਪਰ ਜੇ ਅਸੀਂ ਏਕੜ ਦਾ ਏਕੜ ਵੇਚਦੇ, ਵੇਚੇ ਵੀ ਨੇ ਲੋਕਾਂ ਨੇ ਜਿਨ੍ਹਾਂ ਨੇ, ਜਿਹੜੇ ਵਿਚਾਰੇ ਮਜਬੂਰ ਸੀਗੇ, ਉਹ ਅੱਸੀ ਲੱਖ ਨੂੰ ਵੇਚਦੇ। ਲੇਕਿਨ ਜਿਹਨੇ ਰੱਖੀ ਰੱਖੀ ਕਿ ਅਸੀਂ ਤਾਂ ਜੀ ਸਰਕਾਰ ਨੇ ਜਿਹੜੀ ਪਲਾਨ ਬਣਾਈ ਹੈ ਅਸੀਂ ਤਾਂ ਜੁਆਇੰਟ ਵੈਂਚਰ ਕਰਾਂਗੇ, ਪਲਾਟ ਲਵਾਂਗੇ, ਉਹਦੀ ਕੀਮਤ ਅਠਾਰਾਂ ਵੀਹ ਕਰੋੜ ਰੁਪਈਆ ਹੋ ਗਈ। ਇਸੇ ਤਰ੍ਹਾਂ ਹੀ ਅਗਰ ਜੱਟ ਜ਼ਿਮੀਂਦਾਰ ਆਪਣੀ ਜ਼ਮੀਨ ਦੇ ਵਿੱਚ ਜੁਆਇੰਟ ਜੇ ਵੀ ਕਰਕੇ ਕਲੋਨਰਾਈਜ਼ ਦੇ ਨਾਲ ਆਪਣੀ ਜ਼ਮੀਨ 'ਚ ਕਲੋਨੀ ਕੱਟਦਾ ਹੈ ਉਹਦੇ ਨਾਲ ਰਲ ਕੇ, ਤਾਂ ਕੋਈ ਪੈਸਾ ਖਰਚ ਕਰਨ ਦੀ ਲੋੜ ਨਹੀਂ। ਤੁਸੀਂ ਆਪਦੇ ਕੋਲੋਂ ਇੱਕ ਰੁਪਈਆ ਨਹੀਂ ਖਰਚ ਕਰਨਾ, ਸਾਰਾ ਪੈਸਾ ਉਸ ਬੰਦੇ ਨੇ ਖਰਚ ਕਰਨਾ, ਸਾਰਾ ਜਿੰਨੇ ਘੱਟੋ ਘੱਟ ਵੀਹ ਲਾਇਸੈਂਸ ਬਣਦੇ ਨੇ ਜੀ ਅੱਡੋ ਅੱਡੀ ਤਰ੍ਹਾਂ ਦੇ, ਉਹ ਸਾਰਾ ਕੁਝ ਉਹਨਾਂ ਨੇ ਕਰਨਾ। ਤੁਸੀਂ ਡਿਵੈਲਪ ਹੋਈ ਜ਼ਮੀਨ ਦੇ ਵਿੱਚੋਂ ਜਿਹੜਾ ਹਿੱਸਾ ਤੈਅ ਹੋ ਜਾਂਦਾ ਤੁਹਾਡੇ ਨਾਲ, ਉਹ ਪੈਸਾ ਤੁਹਾਨੂੰ ਤੁਹਾਡੀ ਜ਼ਮੀਨ ਦੀ ਕੀਮਤ ਦੇ ਨਾਲੋਂ ਕਈ ਗੁਣਾ ਵੱਧ ਕੇ ਆਉਂਦਾ। ਚਾਹੇ ਤੁਸੀਂ ਉਹਦੇ ਚ ਮਤਲਬ ਜਿਹੜਾ ਅੱਧ ਚ ਵੀ ਰਹਿ ਜਾਓ, ਤਾਂ ਵੀ ਤੁਹਾਨੂੰ ਤੁਹਾਡੀ ਜ਼ਮੀਨ ਦੇ ਪੈਸੇ ਨੇ ਜਿਹੜੇ ਉਹ ਕਈ ਗੁਣਾ ਮਿਲ ਜਾਂਦੇ ਨੇ। ਹੁਣ ਇਹਦੇ ਲਈ ਕਰਨਾ ਕੀ ਪਏਗਾ ਦੋਸਤੋ? ਕਰਨਾ ਪਏਗੀ ਦਲੇਰੀ, ਕਰਨਾ ਪਊਗਾ ਰਿਸਕ, ਲੈਣਾ ਪਊਗਾ ਰਿਸਕ, ਜੋ ਅਸੀਂ ਲੈਂਦੇ ਨਹੀਂ ਹੈਗੇ। ਰਿਸਕ ਕੀ ਹੈ? ਕਿ ਅਸੀਂ ਅਗਲੇ ਨਾਲ ਬੈਠ ਕੇ ਗੱਲ ਕਰੀਏ ਵੀ ਆਹ ਸਾਡੀ ਜ਼ਮੀਨ ਹੈ ਜੀ, ਆਓ ਸਾਡੇ ਨਾਲ ਬੈਠ ਕੇ ਕਰੋ ਗੱਲ, ਤੇ ਆਹ ਸਾਡਾ ਹਿੱਸਾ ਹੋਊਗਾ। ਉਹਦੀ ਬਕਾਇਦਾ ਲਿਖਤ ਹੁੰਦੀ ਆ, ਸਾਰਾ ਕੁਝ ਐਨ A to Z ਸਾਰੀਆਂ ਗੱਲਾਂ ਤੈਅ ਹੋ ਜਾਂਦੀਆਂ ਨੇ ਤੇ ਤੁਸੀਂ ਪੈਸਾ ਕਮਾ ਸਕਦੇ ਹੋ। ਸੋ ਇਹਨਾਂ ਗੱਲਾਂ ਦੇ ਲਈ ਦੋਸਤੋ ਇੰਨਾ ਕੁ ਰਿਸਕ ਲੈਣਾ ਪੈਂਦਾ ਕਿ ਜੇ ਐ ਨਾ ਹੋਇਆ, ਇਹ ਜੇ ਵਿਆਹੁਣੀ ਪੈਂਦੀ ਆ। ਅਗਰ ਤੁਸੀਂ ਜੇ ਨੂੰ ਵਿਆਹ ਲੋਗੇ ਤਾਂ ਤੁਸੀਂ ਮਾਲਾ ਮਾਲ ਹੋ ਸਕਦੇ ਹੋ। ਅਗਰ ਤੁਸੀਂ ਜੇ ਦਾ ਵਿਆਹ ਕਰਨਾ ਹੀ ਨਹੀਂ ਹੈਗਾ, ਜੇ ਐ ਹੋ ਗਿਆ, ਜੇ ਐ ਹੋ ਗਿਆ, ਤੇ ਸਾਡੇ ਰਿਸ਼ਤੇਦਾਰ ਕਹਿੰਦੇ ਸੀ ਜੀ ਉਹ ਤਾਂ ਐ ਹੋ ਜਾਂਦਾ, ਸਾਡਾ ਫਲਾਨਾ ਕਹਿੰਦਾ ਸੀ, ਕਮੈਂਟ ਕਰਨ ਵਾਲਾ ਕਹਿੰਦਾ ਸੀ ਇਹਦੇ ਵਿੱਚ ਤਾਂ ਠੱਗੀ ਹੋ ਜਾਂਦੀ ਹੈ ਜੀ, ਇਹ ਤਾਂ ਜੀ ਐ ਕਰ ਲੈਂਦੇ ਨੇ। ਫੇਰ ਦੋਸਤੋ ਜਿਵੇਂ ਤੁਹਾਡੀ ਜ਼ਮੀਨ ਹੈਗੀ ਆ, ਤੁਸੀਂ ਰਹਿ ਸਕਦੇ ਹੋ, ਕੋਈ ਚੱਕਰ ਨਹੀਂ ਹੈਗਾ। ਸੋ ਅਗਰ ਤੁਹਾਨੂੰ ਇਹ ਗੱਲ ਵਧੀਆ ਲੱਗੀ ਹੋਵੇ ਤਾਂ ਵੀਡੀਓ ਨੂੰ ਲਾਈਕ ਤੇ ਸ਼ੇਅਰ ਕਰਿਓ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ